ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਤੇ ਮਜ਼ਦੂਰ ਮਾਰੂ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਤੇ ਮਜ਼ਦੂਰ ਮਾਰੂ ਬਿੱਲ ਵਾਪਸ ਲਓ! ਵਾਪਸ ਲਓ, ਵਾਪਸ ਲਓ! ਕਿਸਾਨ ਤੇ ਮਜ਼ਦੂਰ ਮਾਰੂ ਬਿੱਲ ਵਾਪਸ ਲਓ! ਵਾਪਸ ਲਓ, ਵਾਪਸ ਲਓ! ਕੇਂਦਰ ਸਰਕਾਰ ਮੁਰਦਾਬਾਦ!
ਤੁਹਾਡਾ ਕੀ ਕਹਿਣਾ ਹੈ ਇਸ ਏਜੰਡੇ ਬਾਰੇ?
ਦੇਖੋ ਜੀ, ਜਿਹੜਾ ਅੱਜ ਦਾ ਸਾਡਾ ਏਜੰਡਾ ਵਾ, ਇਹ ਨਾ ਤਾਂ ਇਕੱਲੇ ਇਸ ਏਰੀਏ 'ਚ, ਵੱਖ-ਵੱਖ ਏਰੀਏ 'ਚ ਆ ਤੇ ਲਗਾਤਾਰ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਤੇ ਲੰਮੇ ਸਮੇਂ ਤੱਕ ਚੱਲਣਾ ਵਾ, ਜਿਸ ਦੇ ਵਿੱਚ ਜੋਸ਼ ਹੋਸ਼ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਪੰਜਾਬ ਦੇ ਵੱਖ-ਵੱਖ ਪਿੰਡਾਂ ਤੋਂ ਲੋਕ ਕੂਚ ਕਰਕੇ ਇੱਥੇ ਆ ਰਹੇ ਆ ਤੇ ਬਹੁਤ ਖੁਸ਼ੀ ਹੋ ਰਹੀ। ਵੱਡੀ ਗਿਣਤੀ ਦੇ ਵਿੱਚ ਇਸ ਸਮੇਂ ਤੁਸੀਂ ਦੇਖ ਰਹੇ ਜੋ ਮੇਰੇ ਮਗਰ ਜਿਹੜਾ ਇਹ ਪੰਡਾਲ ਦੇ ਵਿੱਚ ਧਰਨਾ ਲੱਗਾ ਹੋਇਆ ਵਾ। ਸੋ ਇਹ ਮੋਦੀ ਦੀ ਸਰਕਾਰ, ਕਿਉਂਕਿ ਕੋਈ ਸਮਾਂ ਸੀ ਜਦੋਂ ਸਾਡਾ ਦੇਸ਼ ਬਾਹਰ ਦੇ ਦੇਸ਼ਾਂ ਤੋਂ ਮੰਗ ਕੇ ਖਾਂਦਾ ਸੀ, ਪਰ ਸਾਡੇ ਕਿਸਾਨ ਨੇ ਸਾ- ਅ, ਇੱਕ ਦਾਤਰੀ ਖੁਰਪਾ ਫੜ ਕੇ ਤੇ ਸਾਡੇ ਦੇਸ਼ ਚੋਂ ਅੰਨ ਦਾ ਕਾਲ ਮੁਕਾਇਆ। ਉਸ ਤੋਂ ਬਾਅਦ ਜੇ ਅੱਜ ਦੇ ਸਮੇਂ 'ਚ ਗੱਲ ਕਰ ਲਈਏ, ਕੋਈ ਸਮਾਂ ਸੀ ਜਦੋਂ ਮੇਰੇ ਦੇਸ਼ ਦੇ ਵਿੱਚ ਨਾਅਰਾ ਲਾਇਆ ਜਾਂਦਾ ਸੀ, ਜੈ ਜਵਾਨ ਜੈ ਕਿਸਾਨ, ਪਰ ਅੱਜ ਮੋਦੀ ਜੈ ਜਵਾਨ ਜੈ ਕਿਸਾਨ ਦੀ ਨੀਤੀ ਤੇ ਨਹੀਂ ਚੱਲ ਰਿਹਾ। ਅੱਜ ਮੋਦੀ ਕਿਸਾਨਾਂ ਨੂੰ ਬਰਬਾਦ ਕਰਨ ਦੀ ਨੀਤੀ ਤੇ ਚੱਲ ਰਿਹਾ ਤੇ ਮੋਦੀ ਨੂੰ ਅਸੀਂ ਇਹ ਚੇਤਾਵਨੀ ਦੇਣਾ ਚਾਹੁੰਦੇ, ਦੱਸਣਾ ਚਾਹੁੰਦੇ ਹਾਂ ਕਿ ਮੋਦੀ, ਤੇਰਾ ਰਾਜ ਅਸੀਂ ਜ਼ਿਆਦਾ ਚਿਰ ਨਹੀਂ ਚੱਲਣ ਦਿਆਂਗੇ। ਹੁਣ ਪੰਜਾਬ ਦਾ ਯੁਵਾ ਜਾਗ ਪਿਆ ਵਾ, ਨੌਜਵਾਨ ਵੀਰ ਇੱਥੇ ਖਲੋਤੇ ਆ ਕਾਫੀ ਵੱਡੀ ਗਿਣਤੀ ਦੇ ਵਿੱਚ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਸਟੂਡੈਂਟ ਫੈਡਰੇਸ਼ਨ ਦਾਸ ਬੋਲ ਰਿਹਾ ਵਾ। ਇਸ ਸਮੇਂ ਕੱਲ੍ਹ ਵੀ ਮੈਂ ਡਿਬੇਟ ਦੇ ਵਿੱਚ ਉਹਨਾਂ ਆਗੂਆਂ ਨੂੰ ਇਹ ਦੱਸ ਕੇ ਆਂਤਾ ਕਿ ਇਹ ਤੁਸੀਂ ਜੋ ਵੀ ਕਰ ਰਹੇ ਜੋ, ਇਹ ਗਲਤ ਕਰ ਰਹੇ ਜੋ, ਤੇ ਪੰਜਾਬ ਦੇ ਲੋਕਾਂ ਨੂੰ ਕਾਫੀ ਹੱਦ ਤੱਕ ਸੰਚੇਤਿਤ ਕੀਤਾ ਵਾ। ਸੋ ਇਸੇ ਪ੍ਰਕਾਰ ਅਸੀਂ ਜੇ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਚਾਹੇ ਕੋਈ ਹੋਰ ਪਲੇਟਫਾਰਮ ਹੋਵੇ, ਕਿ ਉੱਤੇ ਅਸੀਂ ਅ, ਪੂਰੀ ਤਰ੍ਹਾਂ ਜਿਹੜਾ ਕਿਸਾਨਾਂ ਦੇ ਨਾਲ ਆ ਤੇ ਇਸ ਸਮੇਂ ਇੱਥੇ ਵੀ ਪਹੁੰਚੇ ਆ। ਸੋ ਪੰਜਾਬ ਦਾ ਹਰ ਇੱਕ ਕਿਸਾਨ ਇਸ ਆਰਡੀਨੈਂਸ ਤੋਂ ਦੁਖੀ ਆ ਤੇ ਅਸੀਂ ਚਾਹੇ ਸਾਨੂੰ ਕੋਈ ਵੀ ਕੁਰਬਾਨੀ ਦੇਣੀ ਪਵੇ, ਇਸ ਆਰਡੀਨੈਂਸ ਦੇ ਵਿਰੋਧ ਦੇ ਵਿੱਚ ਦੇਵਾਂਗੇ।
ਠੀਕ ਆ ਜੀ
ਜੀ।
ਹਾਂਜੀ ਹਰਮੀਤ ਸਿੰਘ ਜੀ, ਜੋ ਅੱਜ ਇਹ ਏਜੰਡਾ ਕੀਤਾ ਗਿਆ ਹੈ, ਇਸ ਬਾਰੇ ਕੀ ਕਹਿਣਾ ਹੈ ਤੁਹਾਡਾ?
ਵੇਖੋ, ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤਹਿਸੀਲ ਬਾਬਾ ਬਕਾਲਾ ਦਾ ਮੈਂ ਸਕੱਤਰ ਹਾਂ। ਜਦੋਂ ਇਕੱਤੀ ਕਿਸਾਨ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਦੇ ਉੱਤੇ ਇੱਕ ਫੈਸਲਾ ਲਿਆ ਗਿਆ ਪੱਚੀ ਨੂੰ ਪੰਜਾਬ ਬੰਦ ਕਰਨ ਦਾ, ਉਹਦੇ ਵਿੱਚ ਸਾਡੀ ਜਥੇਬੰਦੀ ਨੇ ਪੂਰੀ ਤਰ੍ਹਾਂ ਹਮਾਇਤ ਕੀਤੀ। ਇੱਕ ਤਰੀਕ ਤੋਂ ਅਣਮਿੱਥੇ ਸਮੇਂ ਦੇ ਧਰਨੇ, ਰੇਲ ਰੋਕੋ ਅੰਦੋਲਨ ਪੰਜਾਬ ਦੇ ਅੰਦਰ ਇਕੱਤੀ ਜਥੇਬੰਦੀਆਂ ਨੇ ਐਲਾਨ ਕੀਤਾ। ਉਹਦੇ ਵਿੱਚ ਅਸੀਂ ਵੱਡੀ ਗਿਣਤੀ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਬਟਾਰੀ ਵਾਲੇ ਸਟੇਸ਼ਨ ਤੇ ਜਿਹੜਾ ਉਹਨਾਂ ਦੀ ਹਮਾਇਤ ਕਰਦਿਆਂ ਹੋਇਆਂ, ਇਹ ਬਜ਼ੁਰਗਾਂ ਦੇ, ਇਹ ਸਾਡੀਆਂ ਭੈਣਾਂ ਔਰਤਾਂ ਦੇ, ਮਜ਼ਦੂਰਾਂ ਦੇ ਮੂਹਰੇ ਹੋ ਕੇ ਸਾਡਾ ਨੌਜਵਾਨ ਵਰਗ ਆਪਣੀ ਜਥੇਬੰਦੀ ਵੱਲੋਂ ਕਿਸਾਨਾਂ ਦਾ ਪੂਰਾ ਤਰ੍ਹਾਂ ਹਮਾਇਤ ਕਰੇਗਾ।
ਜੋ ਇਹ ਅੱਜ ਬੀਬੀਆਂ ਸਾਡੀਆਂ ਭੈਣਾਂ ਆਪੋ ਆਪਣੇ ਘਰ-ਬਾਰ ਛੱਡ ਕੇ ਤੇ ਆਪਣੇ ਛੋਟੇ ਬੱਚੇ ਛੱਡ ਕੇ ਇੱਥੇ ਆਈਆਂ ਏ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਵੇਖੋ, ਔਰਤ ਇੱਕ ਐਸੀ ਸ਼ਕਤੀ ਔਰਤ ਦੇ ਅੰਦਰ, ਬਿਨਾਂ ਔਰਤ ਦੇ ਕੋਈ ਵੀ ਸੰਘਰਸ਼ ਦੇ ਮੈਦਾਨ 'ਚੋਂ ਜਿੱਤ ਪ੍ਰਾਪਤ ਨਹੀਂ ਹੁੰਦੀ। ਉਹ ਕੁਝ ਮਿਸਾਲਾਂ ਕਹਿ ਲਈਏ, ਉਹ ਬੀਬੀ ਗੁਲਾਬ ਕੌਰ ਕਹਿ ਲਈਏ, ਮਾਈ ਭਾਗੋ ਕਹਿ ਲਈਏ, ਇਹਨਾਂ ਔਰਤਾਂ ਤੋਂ ਬਿਨਾਂ ਕੋਈ ਵੀ ਸੰਘਰਸ਼ ਸਿਰੇ ਨਹੀਂ ਚੜ੍ਹਦਾ। ਜੇ ਕਹਿ ਲਈਏ ਬੱਚਿਆਂ ਨੂੰ ਛੱਡ ਕੇ ਇਹ ਕੁਰਬਾਨੀਆਂ ਵੀ ਸਾਨੂੰ ਬੱਚਿਆਂ ਨੂੰ, ਪਰਿਵਾਰਾਂ ਨੂੰ ਪਾਲਣ ਦੇ ਨੂੰ ਧਿਆਨ 'ਚ ਰੱਖਦੇ ਹੋਏ, ਉਹ ਪਰਿਵਾਰ ਨੂੰ ਪਾਲਣ ਲਈ ਵੀ ਘਰ-ਬਾਰ ਛੱਡ ਕੇ ਵੀ ਅਸੀਂ ਇਹ ਔਰਤਾਂ ਦੀ ਜਿਹੜੀ ਆ ਖੁਸ਼ੀ ਮਹਿਸੂਸ ਕਰਦੇ ਹਾਂ ਸਾਡੇ ਵਿੱਚ ਜਿਹੜੀਆਂ ਸ਼ਾਮਲ ਹੋਈਆਂ ਨੇ।
ਇਹ ਏਜੰਡਾ ਕਦੋਂ ਤੱਕ ਜਾਰੀ ਰਹੇਗਾ?
ਵੇਖੋ, ਇਹ ਏਜੰਡਾ ਅਸੀਂ ਜਥੇਬੰਦੀਆਂ ਦੇ ਐਲਾਨ ਦੀ ਪੂਰੀ ਤਰ੍ਹਾਂ ਇਹ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਜਾਰੀ ਰੱਖਣ ਦੀ। ਜਿਵੇਂ ਉਹ ਐਲਾਨ ਕਰਨਗੇ ਅਣਮਿੱਥੇ ਸਮੇਂ ਲਈ, ਲੰਮੇ ਸਮੇਂ ਲਈ, ਅਸੀਂ ਉਹਨਾਂ ਚਿਰ ਇਸ ਏਜੰਡੇ ਦੇ ਨਾਲ ਜਿੱਥੋਂ ਤੱਕ ਕਿਸਾਨਾਂ ਦੀ ਗੱਲ ਚੱਲੀ ਅੰਦੋਲਨ ਖਤਮ ਹੋਣ ਦੀ, ਉੱਥੋਂ ਤੱਕ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਦੂਜੀ ਗੱਲ ਅਸੀਂ ਨੌਜਵਾਨਾਂ ਵੱਲੋਂ ਕਹਿੰਦੇ, ਇਸ ਆਰਡੀਨੈਂਸ ਦੇ ਨਾਲ, ਕਾਲੇ ਕਾਨੂੰਨਾਂ ਦੇ ਨਾਲ ਕੱਲਾ ਕਿਸਾਨ ਨਹੀਂ, ਕਿਸਾਨ ਦੇ ਨਾਲ ਮਜ਼ਦੂਰ, ਹਰ ਵਰਗ, ਦੁਕਾਨਦਾਰ, ਵਪਾਰੀ, ਸਾਡਾ ਨੌਜਵਾਨ ਵਰਗ ਵਿਹਲਾ ਹੋ ਜਾਊਗਾ। ਪੰਜਾਬ ਦੇ ਅੰਦਰ ਬੇਰੁਜ਼ਗਾਰੀ ਵਧਣ ਦਾ ਕਾਰਨ ਇਹਨਾਂ ਰੁਜ਼ਗਾਰ ਨਹੀਂ ਮਿਲਣਾ, ਫਿਰ ਸਾਡੇ ਅੰਦਰ ਨੌਜਵਾਨਾਂ ਦੇ ਅੰਦਰ ਭੁੱਖਮਰੀ ਪੈਦਾ ਹੋਊਗੀ, ਨੌਜਵਾਨ ਨਸ਼ੇ ਦੇ ਸ਼ਿਕਾਰ ਹੋਣਗੇ, ਸਾਡੀਆਂ ਨੌਜਵਾਨਾਂ ਦੀਆਂ ਜਿਹੜੀਆਂ ਮੌਤਾਂ ਲਾਜ਼ਮੀ ਤੌਰ ਤੇ ਵੱਡੀ ਗਿਣਤੀ 'ਚ ਹੋਣ ਲੱਗ ਜਾਣਗੀਆਂ।
ਬੇਰੁਜ਼ਗਾਰੀ ਜ਼ਿਆਦਾ ਵੱਧ ਜੂਗੀ।
ਸੋ ਬਹੁਤ ਵੱਡਾ ਕਾਰਨ ਸਾਡੇ ਨੌਜਵਾਨਾਂ ਦਾ ਜਿਹੜਾ ਆਰਡੀਨੈਂਸ ਲਾਗੂ ਹੋਣ ਦਾ ਬਹੁਤ ਖਤਰਾ ਵਾ।
ਜਿਵੇਂ ਕਿ ਸਰਕਾਰ ਵੱਲੋਂ ਇਸ ਆਰਡੀਨੈਂਸ ਬਿੱਲਾਂ ਨੂੰ ਲੈ ਕੇ ਕੋਈ ਸੁਣਵਾਈ ਨਹੀਂ ਹੁੰਦੀ, ਤੁਹਾਡਾ ਅਗਲਾ ਕਦਮ?